ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਆਓ ਪਾਤਸ਼ਾਹ ਜੀ ਦੇ 13ਵੇਂ ਸ਼ਬਦ ਆਰੰਭ ਹੁੰਦੇ ਹਨ ਜੀ। ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਗੂਜਰੀ ਮਹੱਲਾ ਪੰਜਵਾਂ। ਦਿਨ ਰਾਤੀ ਅਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ। ਸੰਤ ਸੇਵਾ ਕਰ ਭਾਵਨੀ ਲਾਈਐ, ਤਿਆਗ ਮਾਨ ਹਠੀਲਾ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ 13ਵੇਂ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ। ਉੱਥੇ ਆਪ ਮਹਾਰਾਜ ਜੀ ਜਗਿਆਸੂ ਬਣ ਕੇ ਪ੍ਰੇਰਣਾ ਕਰਦੇ ਹਨ ਸਾਨੂੰ ਕਿ ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਵਿੱਚ ਵੱਡੀਆਂ ਬਰਕਤਾਂ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਹੇ ਜਗਿਆਸੂ, ਹੇ ਪ੍ਰਾਨੀ, ਉਹਨੂੰ ਦਿਨ ਰਾਤ ਧਿਆਉਣਾ ਕਰ। ਦਿਨ ਰਾਤੀ ਰਾਧੋ ਪਿਆਰਿਓ, ਨਿਮਖ ਨਾ ਕੀਜੈ ਢੀਲਾ। ਮਹਾਰਾਜ ਜੀ ਸਾਨੂੰ ਸੁਚੇਤ ਕਰਦੇ ਹਨ, ਕਹਿੰਦੇ ਹੇ ਪਿਆਰਿਓ, ਹੇ ਭਾਈ ਜਨੋ ਪਿਆਰਿਓ, ਕਹਿੰਦੇ ਉਹਨੂੰ ਦਿਨ ਰਾਤ ਹੀ ਚੇਤੇ ਰੱਖਿਆ ਕਰੋ, ਦਿਨ ਰਾਤ ਨੂੰ ਧਿਆਉਂਦੇ ਰਹੋ। ਇੱਕ ਨਿਮਖ ਵੀ ਮਹਾਰਾਜ ਜੀ ਕਹਿੰਦੇ, ਨਿਮਖ ਤੋਂ ਭਾਵ ਹੁੰਦਾ ਅੱਖ ਝਮਕਣਾ, ਅੱਖ ਦੇ ਝਮਕਣ ਜਿੰਨਾ ਵੀ ਸਮਾਂ ਵਿਅਰਥ ਨਾ ਜਾਵੇ। ਇੱਕ ਨਿਮਖ ਵੀ ਵਿਅਰਥ ਨਾ ਚਲਾ ਜਾਵੇ, ਨਿਮਖ ਨਾ ਕੀਜੈ ਢੀਲਾ। ਮਹਾਰਾਜ ਜੀ ਕਹਿੰਦੇ ਇੱਕ ਨਿਮਖ ਵੀ ਢਿੱਲ ਨਹੀਂ ਵਰਤਣੀ ਚਾਹੀਦੀ ਹੈ ਮਨੁੱਖ, ਹੈ ਪ੍ਰਾਨੀ, ਉਹਨੂੰ ਸਦਾ ਹੀ ਦਿਨ ਰਾਤ ਹੀ ਪਿਆਰੇ ਪਰਮਾਤਮਾ ਨੂੰ, ਪ੍ਰਭੂ ਨੂੰ, ਹਰੀ ਨੂੰ ਚੇਤੇ ਰੱਖਣਾ ਚਾਹੀਦਾ ਹੈ। ਸੰਤ ਸੇਵਾ ਕਰ ਭਾਵਨੀ ਲਾਈਐ, ਤਿਆਗ ਮਾਨ ਹਠੀਲਾ।
ਮਹਾਰਾਜ ਜੀ ਕਹਿੰਦੇ ਜੇ ਸਤਿਗੁਰਾਂ ਦੀ ਸੇਵਾ ਮਿਲ ਜੇ, ਸੰਤ ਤੋਂ ਇੱਥੇ ਭਾਵ ਸਤਿਗੁਰ ਹੈ, ਸੰਤ ਸੇਵਾ ਕਰ ਭਾਵਨੀ ਲਾਈਏ। ਮਹਾਰਾਜ ਜੀ ਕਹਿੰਦੇ ਸਤਿਗੁਰ ਦੀ ਸੇਵਾ ਭਾਵਨਾ ਰੱਖ ਕੇ ਕਰੀਏ, ਐਵੇਂ ਲਿਖਾਵਾ ਨਾ ਕਰੀਏ ਲੋਕਾਂ ਨੂੰ ਕਿ ਸੇਵਾ ਕਰ ਰਹੇ ਹਾਂ, ਸਾਨੂੰ ਕੋਈ ਦੇਖ ਲਵੇ। ਮਹਾਰਾਜ ਜੀ ਕਹਿੰਦੇ ਭਾਵਨਾ ਨੂੰ ਫਲ ਲੱਗਦਾ, ਜੇ ਸੱਚੀ ਭਾਵਨਾ ਕਰਕੇ ਸੇਵਾ ਕਰਦੇ ਆ ਨਾ, ਇਹ ਮਹਾਰਾਜ ਜੀ ਕਹਿੰਦੇ ਉਹਦਾ ਫਲ ਮਿਲ ਜਾਣਾ ਆਪਾਂ ਨੂੰ। ਕਹਿੰਦੇ ਸੱਚੇ ਸਤਿਗੁਰਾਂ ਦੀ ਸੇਵਾ ਭਾਵਨੀ ਨਾਲ ਕਰੀਏ, ਭਾਵਨਾ ਰੱਖ ਕੇ, ਸਤਿਕਾਰ ਰੱਖ ਕੇ, ਉਹਦੇ ਉਤਸ਼ਾਹ ਦੇ ਨਾਲ, ਸ਼ੌਂਕ ਦੇ ਨਾਲ ਸੇਵਾ ਕਰਨੀ ਚਾਹੀਦੀ ਹੈ ਸਾਨੂੰ। ਮਹਾਰਾਜ ਜੀ ਪੰਚਵੇਂ ਪਾਤਸ਼ਾਹ ਨੇ ਸਾਨੂੰ ਕਹਿਤਾ, ਦੇਖੋ ਕਹਿੰਦੇ ਉਹ ਸਤਿਗੁਰਾਂ ਦੀ ਸੇਵਾ, ਸੰਤ ਸੇਵਾ ਕਰ ਭਾਵਨੀ ਲਾਈਏ, ਤਿਆਗ ਮਾਨ। ਕਹਿੰਦੇ ਮਾਨ ਛੱਡ ਦੇਣਾ ਚਾਹੀਦਾ ਜਦੋਂ ਸੇਵਾ ਕਰਦੇ ਆ। ਹਠੀਲਾ, ਮਹਾਰਾਜ ਜੀ ਕਹਿੰਦੇ ਹੰਕਾਰ, ਮਾਨ ਜਿਹੜਾ ਨਾ ਹੱਟ ਹੈ, ਹਠੀਲੇ ਤੋਂ ਭਾਵ ਹੱਟ, ਮਾਨ ਤੇ ਹੱਟ ਨੂੰ ਛੱਡ ਕੇ ਸੇਵਾ ਕਮਾਈਏ। ਮਹਾਰਾਜ ਜੀ ਕਹਿੰਦੇ ਫਿਰ ਉਹਦਾ ਫਲ ਮਿਲੇਗਾ। ਮੋਹਨ ਪ੍ਰਾਨ ਮਾਨ ਰੰਗੀਲਾ। ਇਹ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਜੀ ਨਿਮਰਤਾ ਦੇ ਬਚਨ ਕਰਦੇ ਹਨ, ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਮੇਰਾ ਸਤਿਗੁਰ ਹੈ ਨਾ ਜਿਹੜਾ, ਮੇਰਾ ਪ੍ਰਭੂ ਬਹੁਤ ਹੀ ਸੁੰਦਰ ਹੈ। ਉਹ ਮੋਹਣ ਤੋਂ ਭਾਵ ਕੀ ਸੁੰਦਰ, ਮੋਹਣਾ ਹੈ। ਮਹਾਰਾਜ ਜੀ ਕਹਿੰਦੇ ਮੇਰਾ ਪ੍ਰਭੂ ਉਹ ਬਹੁਤ ਹੀ ਸੁੰਦਰ ਹੈ, ਪ੍ਰਾਣਾਂ ਦਾ, ਸਾਡਿਆਂ ਦਾ, ਜਿੰਦ ਦਾ ਆਸਰਾ ਹੈ, ਜਿੰਦ ਦਾ ਮਾਣ ਹੈ। ਮਹਾਰਾਜ ਜੀ ਕਹਿੰਦੇ ਮੋਹਨ ਪ੍ਰਾਨ ਮਾਨ ਰੰਗੀਲਾ। ਤੇ ਮਹਾਰਾਜ ਜੀ ਕਹਿੰਦੇ ਉਹ ਮੋਹਣ ਹੈ ਜਿਹੜਾ, ਉਹ ਸੁੰਦਰ ਹੈ ਪ੍ਰਮਾਤਮਾ। ਮਹਾਰਾਜ ਜੀ ਕਹਿੰਦੇ ਉਹ ਖਿੜੇ ਫੁੱਲ ਦੀ ਤਰ੍ਹਾਂ ਹੈ, ਰੰਗੀਲੇ ਤੋਂ ਭਾਵ ਸਦਾ ਹੀ ਉਹ ਖਿੜਿਆ ਰਹਿੰਦਾ ਹੈ। ਉਹਦੇ ਬੋਲ, ਉਹਦੇ ਬਚਨ ਖਿੜੇ ਹਨ, ਖੁਸ਼ੀ ਦੇਣ ਵਾਲਾ ਉਹਦਾ ਸੁਭਾਅ ਹੈ ਮਾਲਕ ਦਾ। ਬਾਦਸ਼ਾਹ ਜੀ ਕਹਿੰਦੇ ਮੋਹਨ ਪ੍ਰਾਨ ਮਾਨ ਰੰਗੀਲਾ, ਮੋਹਨ ਸੁੰਦਰ ਹੈ, ਉਹ ਸਾਡੀ ਜਿੰਦ ਦਾ ਮਾਣ ਹੈ, ਆਸਰਾ ਹੈ। ਬਾਸ ਰਹਿਓ ਸੇਵਾ, ਬਾਸ ਰਹਿਓ ਹੀਅਰੇ ਕੈ ਸੰਗੈ, ਪੇਖ ਮੋਇਓ ਮਨ ਲੀਲਾ। ਇਹ ਸ਼ਬਦ ਨੂੰ ਜਿਹੜਾ ਪਹਿਲਾ ਸ਼ਬਦ ਹੈ ਉਹਨੂੰ ਬਾਂਸ ਨਹੀਂ ਬੋਲਣਾ, ਬਿੰਦੀ ਰਹਿਤ ਸ਼ਬਦ ਹੈ। ਜੇ ਬਾਂਸ ਬੋਲ ਦਾਂਗੇ ਫਿਰ ਅਰਥ ਜਿਹੜਾ ਉਹ ਗਲਤ ਹੋ ਜਾਵੇਗਾ। ਇਹ ਬਾਸ ਹੈ, ਭਾਵ ਕਿ ਹਿਰਦੇ ਦੇ ਵਿੱਚ ਵਸ ਜਾਣਾ, ਬਾਸ ਵਾਸਾ ਕਰਨਾ। ਮਹਾਰਾਜ ਜੀ ਕਹਿੰਦੇ ਬਾਸ ਰਹਿਓ ਹੀਅਰੈ ਕੈ ਸੰਗੈ, ਅਰਥ ਬਣ ਗਿਆ ਆਪਣੇ ਆਪ। ਮਹਾਰਾਜ ਜੀ ਕਹਿੰਦੇ ਉਹ ਮੇਰਾ ਮਾਲਕ ਹੈ ਜਿਹੜਾ ਮੇਰੇ ਹਿਰਦੇ ਵਿੱਚ ਵਸ ਰਿਹਾ। ਵਾਸ ਰਿਓ ਹੀਅਰੈ ਕੈ ਸੰਗੇ ਪੇਖ ਮੋਹਿਓ ਮਨ ਲੀਲਾ। ਇਹ ਵੀ ਜਿਹੜਾ ਲੀਲਾ ਸ਼ਬਦ ਹੈ ਨਾ, ਇਹਦਾ ਲੀਲਾ ਬਣਦਾ ਅਰਥ, ਉਹਦੀ ਲੀਲਾ ਉਹ ਮਾਲਕ ਦੀ ਮਹਾਰਾਜ ਜੀ ਜਿਹੜੀ ਰਚੀ ਹੋਈ ਹੈ। ਮਹਾਰਾਜ ਜੀ ਕਹਿੰਦੇ ਪੇਖ ਮੋਹਿਓ, ਮਨ ਜਿਹੜਾ ਨਾ ਉਹਦੀ ਲੀਲਾ ਦੇਖ ਕੇ, ਪਾਤਸ਼ਾਹ ਜੀ ਕਹਿੰਦੇ ਉਹਦੇ ਗੁਣ ਦੇਖ ਕੇ ਨਾ ਮਨ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਮੋਹਿਆ ਜਾਂਦਾ ਹੈ ਸਾਡਾ। ਕਹਿੰਦੇ ਪ੍ਰਭੂ ਦੀ ਲੀਲਾ ਤੱਕ ਕੇ, ਉਹਦੇ ਗੁਣ ਤੱਕ ਕੇ, ਉਹਦੀ ਅਚਰਜ ਲੀਲਾ ਨੂੰ ਦੇਖ ਕੇ ਮਨ ਮੋਹਿਤ ਹੁੰਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੇ ਮਨੋ ਜੰਗੀਲਾ। ਮਹਾਰਾਜ ਜੀ ਕਹਿੰਦੇ ਜਿਹਨੂੰ ਸਿਮਰਨ ਕਰਨ ਦੇ ਨਾਲ, ਜਿਸ ਦਾ ਸਿਮਰਨ ਕਰਨ ਦੇ ਨਾਲ, ਭਗਤੀ ਕਰਨ ਦੇ ਨਾਲ ਮਨ ਹੋਵਤ ਆਨੰਦਾ। ਮਹਾਰਾਜ ਜੀ ਕਹਿੰਦੇ ਸਾਡਾ ਮਨ ਤਾਂ ਆਨੰਦ ਵਿੱਚ ਆ ਜਾਂਦਾ ਹੈ, ਬ੍ਰਹਮਾਨੰਦ ਦੀ ਪ੍ਰਾਪਤੀ ਹੁੰਦੀ ਹੈ ਉਹਦਾ ਭਜਨ ਕਰਨ ਦੇ ਨਾਲ। ਮਨ ਹੋਵਤ ਆਨੰਦਾ, ਕਹਿੰਦੇ ਮਨ ਜਿਹੜਾ ਉਹ ਆਨੰਦ ਵਿੱਚ ਆ ਜਾਂਦਾ ਹੈ। ਤੇ ਮਨ ਤੋਂ ਕੀ ਉਤਰਦਾ? ਮਹਾਰਾਜ ਜੀ ਕਹਿੰਦੇ ਉਤਰਿਓ ਮਨੋ ਜੰਗੀਲਾ। ਮਨ ਦਾ ਮਹਾਰਾਜ ਜੀ ਕਹਿੰਦੇ ਜੰਗਾਲ ਲਹਿ ਜਾਂਦਾ। ਜੰਗਾਲ ਕਿਹੜਾ ਹੈ? ਔਗੁਣਾਂ ਦਾ ਜੰਗਾਲ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੈ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਇੱਥੇ ਵੀ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਮਨ ਜਿਹੜਾ ਔਗਣਾ ਰੂਪੀ ਜੰਗਾਲ ਨਾਲ ਲਿਬੜਿਆ ਪਿਆ ਹੈ, ਭਰਿਆ ਪਿਆ ਹੈ, ਜੰਗਾਲਿਆ ਪਿਆ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦੀ ਕਿਰਪਾ ਦੇ ਨਾਲ, ਉਹਦਾ ਭਜਨ ਕਰਨ ਦੇ ਨਾਲ, ਸਿਮਰਨ ਦੇ ਨਾਲ ਇਹ ਮਨ ਦਾ ਜੰਗਾਲ ਲਹਿ ਜਾਂਦਾ ਭਾਈ। ਇਹਦਾ ਜੰਗਾਲਿਆ ਹੋਇਆ ਮਨ ਜਿਹੜਾ ਸੁੱਧ ਹੋ ਜਾਂਦਾ। ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੇ ਮਨੋ ਜੰਗੀਲਾ। ਮਿਲਬੇ ਕੀ ਮਹਿਮਾ ਵਰਣ ਨਾ ਸਾਕੂੰ, ਨਾਨਕ ਪਰੈ ਪਰੀਲਾ। ਅਖੀਰਲੀ ਪੰਕਤੀ ਵਿੱਚ ਦੇਖੋ ਮਹਾਰਾਜ ਨੇ ਆਨਸਰ ਦੇ ਦਿੱਤਾ, ਬੇਨਤੀ ਕਰਤੀ, ਹੇ ਨਾਨਕ, ਉਹਨੂੰ ਮਿਲਣ ਦੀ ਮਹਿਮਾ ਕਿੰਨੀ ਵੱਡੀ ਹੈ। ਮਹਾਰਾਜ ਜੀ ਕਹਿੰਦੇ ਮਿਲਬੇ ਕੀ ਮਹਿਮਾ ਵਰਣ ਨਾ ਸਾਕੂ। ਮਹਾਰਾਜ ਜੀ ਕਹਿੰਦੇ, ਪਾਤਸ਼ਾਹ ਜੀ ਕਹਿੰਦੇ, ਹੇ ਨਾਨਕ, ਉਹਨੂੰ ਮਿਲਣ ਦੀ ਮਹਿਮਾ ਕਥਨ ਨਹੀਂ ਕਰ ਸਕਦੇ। ਉਹਦੀਆਂ ਵਡਿਆਈਆਂ, ਉਹਦੇ ਮਿਲਣ ਦੀ ਮਹਿਮਾ ਜਿਹੜੀ ਉਹ ਅਚਰਜ ਹੈ। ਮਹਾਰਾਜ ਜੀ ਕਹਿੰਦੇ ਪਰੇ ਪਰੀਲਾ। ਮਹਾਰਾਜ ਜੀ ਕਹਿੰਦੇ ਪਰੇ ਤੋਂ ਪਰੇ ਜਿਹੜਾ ਉਹਦਾ ਸਿਰਾ ਹੈ ਨਾ, ਉਹ ਲੱਭ ਨਹੀਂ ਸਕਦੇ ਆਪਾਂ। ਕਹਿੰਦੇ ਉਹ ਪਰੇ ਤੋਂ ਪਰੇ ਹੈ, ਬੇਅੰਤ ਪ੍ਰਮਾਤਮਾ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਮਿਲਣ ਦੀ ਮਹਿਮਾ ਵਰਣ ਨਾ ਸਕੂੰ। ਮਹਾਰਾਜ ਜੀ ਕਹਿੰਦੇ ਉਹਦਾ ਵਰਣਨ ਨਹੀਂ ਕਰ ਸਕਦੇ। ਇੱਥੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਅਗਲਾ ਸ਼ਬਦ 14ਵਾਂ ਆਰੰਭ ਹੁੰਦਾ ਹੈ, ਗੂਜਰੀ ਮਹੱਲਾ ਪੰਜਵਾਂ।
ਮੁਨ ਜੋਗੀ ਸ਼ਸਤਰਕ ਕਹਾਵਤ ਸਭ ਕੀਨੇ ਬਸ ਅਪਨਾਈ। ਤੀਨ ਦੇਵ ਅਰ ਕੋੜ ਤੇਤੀਸਾ, ਤਿਨ ਕੀ ਹੈਰਤ ਕਛ ਨਾ ਰਹੀ। ਮਹਾਰਾਜ ਜੀ ਸ਼ਬਦ ਦੀ ਫਿਰ ਰਮਤਾ ਕਰਦੇ ਹਨ। ਸਤਿਗੁਰੂ ਜੀ ਇਹਦੇ ਵਿੱਚ ਦਰਸਾ ਰਿਹਾ ਮੁੰਨ ਜੋਗੀ। ਮੁੰਨ ਜੋਗੀ ਮਹਾਰਾਜ ਜੀ ਕਹਿੰਦੇ ਸ਼ਸਤਰ ਧਾਰੀ, ਜਿਹੜੇ ਸ਼ਸਤਰ ਨੂੰ ਚਲਾਣਾ ਜਾਣਦੇ ਹਨ, ਸ਼ਸਤਰ ਵੇਗ ਲੋਕ ਜਿਹੜੇ ਸ਼ਸਤਰ ਧਾਰੀ ਸੂਰਮੇ। ਮਹਾਰਾਜ ਜੀ ਕਹਿੰਦੇ ਮੁੰਨ ਜੋਗੀ ਸ਼ਸਤਰਕ ਕਹਾਵਤ ਸਭ ਕੀਨੇ ਬਸ ਅਪਨਾਈ। ਇਹ ਮਾਇਆ ਦੇ ਬੱਤੀ ਦੇ ਬਾਰੇ ਮਹਾਰਾਜ ਜੀ ਵਰਣਨ ਕਰਦੇ ਹਨ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚ ਨਾਮ ਚਿਤ ਲਾਇਆ। ਉੱਥੇ ਤੀਜੇ ਪਾਤਸ਼ਾਹ ਜੀ ਵਰਣਨ ਕਰਦੇ ਹਨ। ਇੱਥੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਹਨ, ਇਹਨੂੰ ਸਮਝਣ ਦੀ ਲੋੜ ਹੈ ਸ਼ਬਦ। ਮਹਾਰਾਜ ਕਹਿੰਦੇ ਵੱਡੇ ਵੱਡੇ ਲੋਕ ਹੋਏ ਦੁਨੀਆ ਦੇ ਵਿੱਚ ਜੋਗੀ, ਮੁੰਨ ਧਾਰਨ ਕਰਨ ਵਾਲੇ ਜੋਗੀ ਜਿਹੜੇ ਚੁੱਪ ਰਹਿੰਦੇ ਸੀ, ਜਿਹੜੇ ਸ਼ਸਤਰਾਂ ਦਾ ਹਉਮੈ ਕਰਦੇ ਸੀ, ਮੈਂ ਕਰਦੇ ਸੀ ਕਿ ਸਾਡੇ ਵਰਗਾ ਸ਼ਸਤਰ ਤੇ ਜਾਣ ਵਾਲਾ ਕੋਈ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਐਸੇ, ਮਹਾਰਾਜ ਜੀ ਕਹਿੰਦੇ ਐਸੇ ਲੋਕਾਂ ਨੂੰ ਵੀ ਮਾਇਆ ਜਿਹੜੀ ਹੈ ਮਮਤਾ ਉਹ ਵਿਆਪ ਗਈ, ਸਭ ਕੀਨੇ ਬਸ ਅਪਨਾਈ। ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਵੀ ਮਹਾਰਾਜ ਜੀ ਕਹਿੰਦੇ ਮੋਹ ਮਮਤਾ ਨੇ, ਮਾਇਆ ਨੇ ਵਸ ਵਿੱਚ ਕੀਤਾ ਹੋਇਆ। ਤੀਨ ਦੇਵ ਅਰ ਕੋੜ ਤੇਤੀਸਾ, ਤਿਨ ਕੀ ਹੈਰਤ ਕਛ ਨਾ ਰਹੀ। ਮਹਾਰਾਜ ਜੀ ਕਹਿੰਦੇ ਤਿੰਨ ਦੇਵਤੇ ਵੱਡੇ ਲੋਕਾਂ ਨੇ ਮੰਨਿਆ ਦੁਨੀਆ ਨੇ, ਤਿੰਨ ਦੇਵਤੇ ਬ੍ਰਹਮਾ, ਵਿਸ਼ਨੂੰ ਅਤੇ ਸ਼ਿਵ ਜੀ। ਤਿੰਨ ਦੇਵ ਅਰ ਕਰੋੜ ਤੇਤੀਸਾ। ਮਹਾਰਾਜ ਜੀ ਕਹਿੰਦੇ ਕਰੋੜਾਂ ਹੀ ਅੱਗੇ ਉਹਨਾਂ ਤੋਂ ਛੋਟੇ ਦੇਵਤੇ ਜਿਨ੍ਹਾਂ ਨੂੰ ਕਰੋੜਾਂ ਨੂੰ ਲੋਕ ਗਿਣਦੇ ਹਨ, ਜਿਹੜੇ ਧਾਰਮਿਕ ਹਿੰਦੂ ਮਤ ਦੇ ਗ੍ਰੰਥਾਂ ਦੇ ਵਿੱਚ ਆ ਕਰੋੜਾਂ ਦੇਵੀ ਦੇਵਤੇ ਹਨ। ਮਹਾਰਾਜ ਜੀ ਉਹਨਾਂ ਦਾ ਜ਼ਿਕਰ ਕਰਦੇ ਹਨ ਪਾਤਸ਼ਾਹ ਗੁਰੂ ਅਰਜਨ ਦੇਵ ਜੀ। ਕਹਿੰਦੇ ਤਿੰਨ ਮੇਨ ਦੇਵਤੇ ਵੱਡੇ ਜਿਨ੍ਹਾਂ ਨੂੰ ਰੱਬ ਵੀ ਲੋਕ ਮੰਨਦੇ ਹਨ, ਹਿੰਦੂ ਮਤ ਵਿੱਚ ਰੱਬ ਮੰਨਿਆ ਜਾਂਦਾ। ਤਿੰਨ ਦੇਵ ਅਰ ਕੋੜ ਤੇਤੀਸਾ। ਮਹਾਰਾਜ ਜੀ ਕਹਿੰਦੇ ਤਿੰਨ ਬ੍ਰਹਮਾ ਅਤੇ ਵਿਸ਼ਨੂੰ ਅਤੇ ਸ਼ਿਵ ਜੀ ਅਤੇ ਹੋਰ ਵੀ ਅਨੇਕਾਂ ਕਰੋੜਾਂ ਦੇਵਤੀ ਦੇਵੀ ਦੇਵਤੇ। ਕਹਿੰਦੇ ਤਿੰਨਹੀ ਹੈਰਤ ਕਛ ਨਾ ਗਈ ਰਹੀ। ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਵੀ ਦੇਖੋ ਮਾਇਆ ਮਮਤਾ ਨੇ ਮੋਹ ਲਿਆ। ਕਹਿੰਦੇ ਇਹਨਾਂ ਦੇ ਕੰਟਰੋਲ ਵਿੱਚ ਵੀ ਕੁਝ ਨਹੀਂ ਰਿਹਾ। ਮਹਾਰਾਜ ਜੀ ਕਹਿੰਦੇ ਵੀ ਮੋਹ ਮਮਤਾ ਦੇ ਵਿੱਚ ਤ੍ਰਿਸ਼ਨਾ ਇਹਨਾਂ ਨੂੰ ਵੀ ਜਾਗ ਪਈ, ਇਹਨਾਂ ਦਾ ਵੀ ਕੰਟਰੋਲ ਨਹੀਂ ਰਿਹਾ ਤ੍ਰਿਸ਼ਨਾ ਤੇ। ਆਪਾਂ ਤੇ ਸੰਸਾਰੀ ਜੀਵ ਆ, ਮਹਾਰਾਜ ਜੀ ਕਹਿੰਦੇ ਇੱਥੇ ਵੱਡੇ ਵੱਡੇ ਇਹ ਮੋਹ ਦੇ ਵਿੱਚ, ਇਹ ਤ੍ਰਿਸ਼ਨਾ ਦੇ ਵਿੱਚ, ਇਹ ਮਾਇਆ ਦੇ ਵਿੱਚ ਫਸ ਗਏ। ਬਲਵੰਤ ਵਿਆਪ ਰਹੀ ਸਭ ਮਹੀ। ਤੇ ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਆ, ਕਹਿੰਦੇ ਬਲਵੰਤ ਹੈ ਵਿਆਪ ਰਹੀ ਸਭ ਮਹੀ। ਮਹਾਰਾਜ ਜੀ ਕਹਿੰਦੇ ਇਹ ਸਾਰਿਆਂ ਨੂੰ ਹੀ ਵਿਆਪ ਰਹੀ ਹੈ। ਅਵਰ ਨਾ ਜਾਣਸ ਕੋ ਮਰਮਾ ਗੁਰ ਕਿਰਪਾ ਤੇ ਲਹੀ। ਤੇ ਮਹਾਰਾਜ ਜੀ ਕਹਿੰਦੇ ਜੇ ਕੋਈ ਬਚਿਆ ਹੈ ਉਹ ਗੁਰੂ ਦੀ ਕਿਰਪਾ ਦੇ ਨਾਲ ਬਚਿਆ ਭਾਈ। ਅਵਰ ਨਾ ਜਾਣਸ ਕੋ ਵਰਮਾ। ਮਹਾਰਾਜ ਜੀ ਕਹਿੰਦੇ ਕੋਈ ਜੇ ਢੰਗ ਤਰੀਕਾ ਹੈ ਇਹਦੇ ਤੋਂ ਬਚਣ ਦਾ, ਮਹਾਰਾਜ ਜੀ ਕਹਿੰਦੇ ਕੋਈ ਚਾਰਾ ਅਸੀਂ ਕਰ ਸਕਦੇ ਹਾਂ ਤਾਂ ਉਹ ਗੁਰੂ ਕੋਲ ਹੈ, ਹੋਰ ਕੋਈ ਨਹੀਂ ਜਾਣਦਾ ਇਹਦੇ ਤੋਂ ਬਚਣ ਦਾ ਢੰਗ। ਮਹਾਰਾਜ ਜੀ ਕਹਿੰਦੇ ਅਵਰ ਨਾ ਜਾਣਸ ਕੋ ਮਰਮਾ। ਮਹਾਰਾਜ ਜੀ ਕਹਿੰਦੇ ਇਹਨੂੰ ਕੰਟਰੋਲ ਕਰਨਾ, ਮਾਰਨਾ ਕੋਈ ਹੋਰ ਨਹੀਂ ਜਾਣਦਾ। ਗੁਰ ਕਿਰਪਾ ਤੇ ਲਹੀ, ਜਿਹਦੇ ਤੇ ਵੱਡੀ ਕਿਰਪਾ ਹੋ ਜੇ, ਗੁਰਾਂ ਦੀ ਕਿਰਪਾ ਹੋ ਜਾਵੇ, ਉਹ ਇਹਨੂੰ ਗਲੋਂ ਲਾਹ ਲੈਂਦਾ, ਇਹ ਮੋਹ ਤੋਂ ਛੁਟਕਾਰਾ ਪਾ ਲੈਂਦਾ ਹੈ। ਰਹਾਉ। ਜੀਤ ਜੀਤ ਜੀਤੇ ਸਭ ਥਾਨਾ, ਸਗਲ ਭਵਨ ਲਪਟਹੀ। ਤੇ ਮਹਾਰਾਜ ਜੀ ਕਹਿੰਦੇ ਇਹਨੇ ਤਾਂ ਕੁਝ ਛੱਡਿਆ ਹੀ ਨਹੀਂ ਮਾਇਆ ਨੇ, ਮਮਤਾ ਨੇ। ਕਹਿੰਦੇ ਜੀਤ ਜੀਤ ਜੀਤੇ ਸਭ ਭੰਨ ਥਾਨਾ। ਮਹਾਰਾਜ ਜੀ ਕਹਿੰਦੇ ਕੋਈ ਥਾਂ ਨਹੀਂ ਇਹਦੇ ਤੋਂ ਬਚਿਆ, ਇਹਨੇ ਜਿੱਤ ਜਿੱਤ ਕੇ ਦੁਨੀਆ ਨੂੰ ਜਿੱਤ ਲਿਆ। ਸਗਲ ਭਵਨ, ਕਹਿੰਦੇ ਭਵਨ ਕਹਿੰਦੇ ਆ ਨਾ ਤਿੰਨ ਭਵਨ, ਸਗਲ ਭਵਨ ਲਪਟਾਈ, ਕਹਿੰਦੇ ਇਹ ਭਵਨ ਵੀ ਇਹਦੇ ਵਿੱਚ ਲਪਟੇ ਪਏ ਹਨ। ਮਹਾਰਾਜ ਜੀ ਕਹਿੰਦੇ ਕਹੋ ਨਾਨਕ ਸਾਧ ਤੇ ਭਾਗੀ, ਹੋਏ ਚੇਰੀ ਚਰਨ ਗਹੀ। ਅਖੀਰਲੀ ਤੁਕ ਵਿੱਚ ਆਨਸਰ ਦੇ ਦਿੰਦੇ ਹਨ ਮਹਾਰਾਜ। ਪੰਚਮ ਪਾਤਸ਼ਾਹ ਜੀ ਉੱਤਰ ਦਿੰਦੇ ਹਨ, ਕਹਿੰਦੇ ਇੱਕੋ ਹੀ ਜਗ੍ਹਾ ਹੈ ਜਿੱਥੇ ਚਰਨਾਂ ਵਿੱਚ ਰਹਿੰਦੀ ਹੈ। ਸਤਿਗੁਰੂ ਜੀ ਕਹਿ ਰਹੇ ਹਨ, ਕਹਿੰਦੇ ਇੱਕੋ ਹੀ ਜਗ੍ਹਾ ਹੈ ਜਿੱਥੇ ਇਹਦਾ ਪ੍ਰਭਾਵ ਖਤਮ ਹੋ ਜਾਂਦਾ। ਪਾਤਸ਼ਾਹ ਜੀ ਕਹਿੰਦੇ ਅਵਰ ਨਾ ਜਾਣ ਸਕੋ, ਕਹੋ ਨਾਨਕ ਸੰਤ ਸਾਧ ਕੇ ਭਾਗੀ। ਮਹਾਰਾਜ ਜੀ ਕਹਿੰਦੇ ਕਹੋ ਨਾਨਕ, ਹੇ ਨਾਨਕ, ਇਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਣ ਕੇ ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਹੀ ਰਹਿ ਸਕਦੀ ਹੈ, ਉਹ ਸਤਿਗੁਰਾਂ ਤੇ ਇਹਦਾ ਪ੍ਰਭਾਵ ਨਹੀਂ ਹੈ। ਦੁਨੀਆ ਤੇ ਦੇਖੋ ਤ੍ਰੈ ਭਵਨਾਂ ਦੇ ਵਿੱਚ ਵੀ ਇਹਦਾ ਪ੍ਰਭਾਵ ਹੈ ਮਾਇਆ ਮਮਤਾ ਦਾ। ਇੱਥੇ ਦੁਨੀਆ ਤੇ ਨਹੀਂ, ਤ੍ਰੈ ਭ੍ਰਮਣਾਂ ਦੇ ਵਿੱਚ ਹੀ ਵਿਆਪ ਰਹੀ ਹੈ ਮਾਇਆ। ਇਹ ਮਹਾਰਾਜ ਜੀ ਕਹਿੰਦੇ ਪਰ ਸਤਿਗੁਰ ਤੋਂ ਡਰਦੀ ਹੈ, ਸਤਿਗੁਰਾਂ ਤੋਂ ਡਰਦੀ ਹੈ ਮਾਇਆ। ਦੁਨੀਆ ਨੂੰ ਅੱਗੇ ਲਾਉਂਦੀ ਹੈ, ਲੋਕ ਇਹਦੇ ਪਿੱਛੇ ਪਿੱਛੇ ਭੱਜਦੇ ਹਨ ਮਾਇਆ ਦੇ, ਪਰ ਸਤਿਗੁਰਾਂ ਦੇ ਪਿੱਛੇ ਪਿੱਛੇ ਦੌੜਦੀ ਹੈ। ਜਦੋਂ ਸਤਿਗੁਰੂ ਜੀ ਚੱਲਦੇ ਆ ਨਾ ਮਹਾਰਾਜ, ਤੇ ਮਾਇਆ ਪਿੱਛੇ ਪਿੱਛੇ ਭੱਜਦੀ ਹੈ ਸਤਿਗੁਰਾਂ ਦੇ।
ਤੇ ਜਦੋਂ ਦੁਨੀਆ ਭੱਜਦੀ ਹੈ ਤੇ ਮਾਇਆ ਅੱਗੇ ਅੱਗੇ ਭੱਜਦੀ ਤੇ ਲੋਕ ਇਹਦੇ ਪਿੱਛੇ ਪਿੱਛੇ ਭੱਜਦੇ ਹਨ। ਦੇਖਦੇ ਹਾਂ ਨਾ ਆਪਾਂ, ਮਾਇਆ ਖਾਤਰ ਲੋਕ ਦੁਨੀਆ ਭੱਜੀ ਫਿਰਦੀ ਹੈ, ਸੰਸਾਰ ਭੱਜਦਾ ਫਿਰਦਾ ਹੈ। ਤੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਇਹ ਦਰਸਾ ਰਹੇ ਹਨ ਇੱਥੇ, ਕਹਿੰਦੇ ਸਤਿਗੁਰ ਦੇ ਚਰਨਾਂ ਵਿੱਚ ਆ ਬਹਿੰਦੀ ਹੈ, ਸਤਿਗੁਰ ਨੇ ਚਰਨਾਂ ਵਿੱਚ ਬੰਨਿਆ ਹੋਇਆ ਇਹਨੂੰ। ਕਹੋ ਨਾਨਕ ਸਾਧ ਤੇ ਭਾਗੀ, ਸਤਿਗੁਰਾਂ ਤੋਂ ਦੇਖ ਕੇ ਡਰ ਜਾਂਦੀ ਹੈ ਮਾਇਆ। ਮਹਾਰਾਜ ਜੀ ਕਹਿੰਦੇ ਸਤਿਗੁਰਾਂ ਤੋਂ, ਪੰਜਵੇਂ ਪਾਤਸ਼ਾਹ ਜੀ ਕਹਿੰਦੇ ਨਾਨਕ ਸਤਿਗੁਰਾਂ ਨੇ ਦੇਖੋ ਜਦੋਂ ਇਹ ਤੱਕਦੀ ਹੈ ਡਰ ਜਾਂਦੀ ਹੈ, ਮਹਾਰਾਜ ਨੇ ਚਰਨਾਂ ਨਾਲ ਬੰਨੀ ਹੋਈ ਹੈ ਸਤਿਗੁਰਾਂ ਨੇ। ਸਤਿਗੁਰੂ ਜੀ ਕਹਿ ਰਹੇ ਹਨ ਭਾਗੀ ਹੋਏ ਚੇਰੀ, ਸਤਿਗੁਰੂ ਦੇ ਚਰਨਾਂ ਦੀ ਚੇਲੀ ਬਣ ਕੇ ਤੇ ਉਹਦੇ ਚਰਨਾਂ ਦੇ ਵਿੱਚ ਬੈਠੀ ਰਹਿੰਦੀ ਹੈ ਆਰਾਮ ਦੇ ਨਾਲ, ਅੱਗੇ ਨਹੀਂ ਆ ਸਕਦੀ, ਚਰਨਾਂ ਦੇ ਵਿੱਚ ਹੀ ਬਹਿਣਾ ਪੈਂਦਾ ਇਹਨੂੰ। ਤੇ ਆਪਾਂ ਦੇਖਦੇ ਹਾਂ ਉੱਥੇ ਦੁਨਿਆਵੀ ਮਾਇਆ ਜਿਹੜੀ ਹੈ ਨਾ, ਉਹ ਵੀ ਉਹਦੇ ਚਰਨਾਂ 'ਚ ਹੀ ਰਹਿੰਦੀ, ਅੱਗੇ ਨਹੀਂ ਵੱਧ ਸਕਦੀ। ਆਪਾਂ ਦੁਨਿਆਵੀ ਮੱਥਾ ਟੇਕਦੇ ਨਾ ਮਾਇਆ ਦਾ, ਤੇ ਉਹਦਾ ਵੀ ਪ੍ਰਭਾਵ ਨਹੀਂ ਮਹਾਰਾਜ ਤੇ, ਉਹ ਵੀ ਉਹਦੇ ਚਰਨਾਂ ਦੇ ਵਿੱਚ ਹੀ ਟਿਕੀ ਰਹਿੰਦੀ ਹੈ, ਚਰਨਾਂ ਤੋਂ ਅੱਗੇ ਨਹੀਂ ਜਾ ਸਕਦੀ। ਭਾਵੇਂ ਅਸੀਂ ਲੱਖਾਂ ਰੁਪਏ ਲੈ ਆਈਏ, ਭਾਵੇਂ ਉਹਦੇ ਚਰਨਾਂ ਵਿੱਚ ਹੀ ਰੱਖ ਸਕਦੇ ਹਾਂ ਮਾਇਆ ਨੂੰ, ਕੋਈ ਸਤਿਗੁਰਾਂ ਨੂੰ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਪਾਤਸ਼ਾਹ ਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਜਦੋਂ ਸਰੀਰ ਵਿੱਚ ਸਨ ਉਦੋਂ ਵੀ ਮਹਾਰਾਜ ਜੀ ਇਹਦੀ ਗੌਰ ਨਹੀਂ ਸੀ ਕਰਦੇ, ਪਾਤਸ਼ਾਹ ਜੀ ਉਦੋਂ ਵੀ ਇਹਦੇ ਤੇ ਤ੍ਰਿਸ਼ਨਾ ਤੇ ਗੌਰ ਨਹੀਂ ਸੀ ਕਰਦੇ, ਉਹ ਕਦੀ ਇਹਦੇ ਵਿੱਚ ਪ੍ਰਭਾਵ ਵਿੱਚ ਨਹੀਂ ਸੀ ਆਏ ਮਹਾਰਾਜ। ਕਰੋੜਾਂ ਲੋਕੀ ਮਹਾਰਾਜ ਨੂੰ ਇੰਨਾ ਨਾ ਕੁਝ ਭੇਟ ਕਰ ਜਾਂਦੇ ਸੀ ਸਤਿਗੁਰਾਂ ਨੂੰ। ਦਸਵੇਂ ਪਾਤਸ਼ਾਹੀ ਤੱਕ ਧਿਆਨ ਮਾਰੀਏ, ਸਤਿਗੁਰਾਂ ਦੇ ਕੋਲ ਕਮੀ ਨਹੀਂ ਸੀ। ਉਸ ਵੇਲੇ ਵੀ ਸੰਗਤਾਂ ਬਹੁਤ ਹੀ ਮਹਾਰਾਜ ਨੂੰ ਮਾਇਆ ਭੇਟਾ ਕਰਦੀਆਂ ਸੀ। ਕੋਈ ਹੀਰੇ ਲੈ ਕੇ ਆਉਂਦਾ, ਕੋਈ ਦੁਸ਼ਾਲੇ ਲੈ ਕੇ ਆਉਂਦਾ, ਕੋਈ ਰਸਤਾਂ ਲੈ ਕੇ ਆਉਂਦਾ, ਪਰ ਮਹਾਰਾਜ ਜੀ ਕਦੇ ਵੀ ਆਪ ਅੱਗੇ ਨਹੀਂ ਸੀ ਵਧੇ। ਸੰਗਤਾਂ ਦੀ ਡਿਊਟੀਆਂ, ਸਿੰਘਾਂ ਦੀਆਂ, ਸੇਵਾਦਾਰਾਂ ਦੀਆਂ ਡਿਊਟੀਆਂ ਸੀ, ਉਹ ਵਰਤੋਂ ਵਿੱਚ ਲਿਆਉਂਦੇ ਸੀ। ਤੇ ਤੀਜੇ ਪਾਤਸ਼ਾਹ ਨੇ ਦੇਖੋ ਹਦਾਇਤ ਕੀਤੀ ਹੋਈ ਸੀ, ਉਹ ਕਦੀ ਜੇਬ ਵਿੱਚ ਮਾਇਆ ਨਹੀਂ ਸੀ ਰੱਖਦੇ ਮਹਾਰਾਜ। ਤੀਜੇ ਪਾਤਸ਼ਾਹ ਜੀ ਉਹ ਸਦਾ ਹੀ ਕਹਿੰਦੇ ਸੀ, ਪਿਆਰਿਓ ਮਾਇਆ ਸ਼ਾਮ ਤੱਕ ਜੇਬ ਚੋਂ ਖਾਲੀ ਹੋਣੀ ਚਾਹੀਦੀ ਹੈ। ਜਿੰਨਾ ਵੀ ਕੋਈ ਪਦਾਰਥ ਲੈ ਕੇ ਆਉਂਦਾ ਸੀ ਉਹ ਨਾਲ ਹੀ ਸਤਿਗੁਰੂ ਜੀ ਲੰਗਰਾਂ 'ਚ ਪਾ ਦਿੰਦੇ ਸੀ। ਸ਼ਾਮ ਨੂੰ ਦੇਖੋ ਲੰਗਰ ਵੀ ਉਹ ਮਸਤਾਨੇ ਕਰਦੇ ਸੀ ਮਹਾਰਾਜ, ਬਰਤਨ ਧਵਾ ਦਿੰਦੇ ਸੀ, ਕਹਿੰਦੇ ਭਾਈ ਕੋਈ ਬਰਤਨ ਜੂਠਾ ਨਾ ਰਹੇ। ਸ਼ਾਮ ਤੱਕ ਸਾਰਾ ਲੰਗਰ ਜਿੰਨਾ ਸੰਗਤ ਨੂੰ ਵਰਤਾ ਕੇ ਵੱਧ ਜੇ, ਉਹ ਸਾਰਾ ਪਿੰਡ ਦੇ ਆਲੇ ਦੁਆਲੇ ਪਸ਼ੂਆਂ ਨੂੰ ਪਾਇਆ ਕਰੋ। ਕਿਸੇ ਪਸ਼ੂ ਪੰਛੀ ਦੇ ਮੂੰਹ 'ਚ ਪੈ ਜਾਵੇ, ਐਵੇਂ ਨਹੀਂ ਸੱਟਣਾ। ਫਿਰ ਵੀ ਜੇ ਬਚਦਾ ਸੀ, ਮਹਾਰਾਜ ਗੁਰੂ ਅਮਰਦਾਸ ਜੀ ਕਹਿੰਦੇ ਬਾਕੀ ਜਿਹੜਾ ਬਚਦਾ ਭਾਈ ਉਹ ਬਿਆਸ ਦਰਿਆ ਦੇ ਵਿੱਚ ਜਾ ਕੇ ਸੱਟਿਆ ਕਰੋ, ਕਿਉਂਕਿ ਉੱਥੇ ਵੀ ਨਿੱਕੇ ਨਿੱਕੇ ਅੰਦਰ ਜੀਵ ਹਨ ਜਿਨ੍ਹਾਂ ਦੇ ਮੂੰਹ ਵਿੱਚ ਪੈ ਜਾਵੇ, ਕਿਉਂਕਿ ਧਰਤੀ ਤੇ ਪਿਆ ਹੋਇਆ ਕੋਈ ਪੈਰਾਂ ਥੱਲੇ ਦੱਬੇਗਾ, ਦੁਰਵਰਤੋਂ ਹੋਏਗੀ। ਇਹ ਉਹ ਸਦਾ ਹੀ ਭਾਂਡੇ ਮੂਧੇ ਮਰਵਾਉਂਦੇ ਸੀ। ਸ਼ਾਮ ਨੂੰ ਕਹਿੰਦੇ ਸਾਰੇ ਭਾਂਡੇ ਮਹਾਰਾਜ ਜੀ ਕਹਿੰਦੇ ਮਾਂਜ ਕੇ ਸਵਾਹ ਦੇ ਨਾਲ ਬਰਤਨ ਮੂਧੇ ਮਾਰ ਦਿਆ ਕਰੋ। ਅੰਮ੍ਰਿਤ ਵੇਲੇ ਫਿਰ ਦੁਬਾਰਾ ਸ਼ੁਰੂ ਹੁੰਦਾ ਸੀ ਸਾਰਾ ਕਾਰਜ, ਦੁਬਾਰਾ ਸੇਵਾ ਆਰੰਭ ਹੁੰਦੀ ਸੀ 1 ਵਜੇ।
ਤੇ ਉਹਨਾਂ ਦਾ ਸੁਭਾਅ ਸੀ, ਕਹਿੰਦੇ ਮਾਇਆ ਨੂੰ ਮਹਾਰਾਜ ਜੀ ਦੇਖੋ ਧਿਆਨ ਹੀ ਨਹੀਂ ਸੀ ਦਿੰਦੇ। ਜੇ ਕੋਈ ਆਇਆ ਵੀ ਦੇਖੋ, ਰਾਜਾ ਆਇਆ ਹਰੀ ਚੰਦ, ਤੇ ਉਹਨੇ ਕਿਹਾ ਕਿ ਮੈਂ ਲੰਗਰਾਂ ਵਿੱਚ ਆਪਣੀ ਸੇਵਾ ਚਾਹੁੰਦਾ ਵਾਂ ਕਿ ਮੇਰੇ ਖਜ਼ਾਨਿਆਂ ਵਿੱਚੋਂ ਲੰਗਰ ਚਲੇ। ਤੇ ਮਹਾਰਾਜ ਨੇ ਜਵਾਬ ਦੇ ਦਿੱਤਾ ਸੀ, ਕਹਿੰਦੇ ਸੰਗਤਾਂ ਦੇ ਦਸਵੰਧ ਦੀ ਮਾਇਆ ਦਾ ਲੰਗਰ ਹੁੰਦਾ ਹੈ, ਤੇਰੀ ਮਾਇਆ ਇਕੱਲੇ ਦੀ ਨਹੀਂ ਵਰਤੀ ਜਾ ਸਕਦੀ, ਕਿਉਂਕਿ ਇੱਕ ਮਾਇਆ ਦਾ ਜੇ ਲੰਗਰ ਕਰਾਂਗੇ ਉਹਦੀ ਆਲਸ ਪੈਦਾ ਹੋਏਗੀ, ਸੁਸਤੀ ਪੈਦਾ ਹੋਏਗੀ, ਬਿਮਾਰੀਆਂ ਪੈਦਾ ਹੋਣਗੀਆਂ, ਕਿਉਂਕਿ ਤੇਰੀ ਖਜ਼ਾਨੇ 'ਚ ਜਨਤਾ ਦਾ ਮਾਇਆ ਹੈ। ਇਸ ਕਰਕੇ ਮਹਾਰਾਜ ਨੇ ਜਵਾਬ ਦੇ ਦਿੱਤਾ ਹਰੀ ਚੰਦ ਰਾਜੇ ਨੂੰ, ਤੇ ਕਹਿੰਦੇ ਭਾਈ ਉਂਝ ਸੇਵਾ ਕਰ ਸਕਦੇ ਹੋ ਠੀਕ ਹੈ, ਪਰ ਇੱਥੇ ਰੋਜ਼ ਹੀ ਸੰਗਤਾਂ ਦਾ ਦਸਵੰਧ ਪੈਂਦਾ, ਸ਼ਾਮ ਤੱਕ ਅਸੀਂ ਸਾਰਾ ਕੁਝ ਖਤਮ ਕਰ ਦਿੰਦੇ ਹਾਂ। ਕਦੀ ਜੇਬ 'ਚ ਮਾਇਆ ਨਹੀਂ ਰੱਖੀ, ਕਦੀ ਲਾਲਚ ਨਹੀਂ ਕੀਤਾ, ਇਹੋ ਮਾਇਆ ਦਾ ਪ੍ਰਭਾਵ ਹੀ ਨਹੀਂ ਸਤਿਗੁਰਾਂ ਤੇ। ਜਦੋਂ ਸਰੀਰ ਚ ਦੇਖੋ 9ਵੇਂ 10ਵੇਂ ਪਾਤਸ਼ਾਹ ਨੇ ਖੁਦ ਥੈਲਿਆਂ ਦੇ ਥੱਲੇ ਸਟਾ ਤੇ ਤੁਰਨ ਲੱਗਿਆ। ਪਹਿਲੋਂ ਰਾਜੇ ਸੀ ਮਹਾਰਾਜ, ਦੁਨੀਆ ਦੇ ਰਾਜੇ ਬਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇ ਜਿੱਦਣ ਫਕੀਰ ਬਣਨਾ ਸੀ ਨਾ, ਦੇਖੋ ਚੱਲਣ ਵੇਲੇ ਸਿੰਘਾਂ ਨੂੰ ਕਹਿਤਾ ਜਿੰਨੀ ਮਾਇਆ ਜਿੰਨਾ ਸੋਨਾ ਹੈ ਸਾਰਾ ਦਰਿਆ ਦੇ ਵਿੱਚ ਬਹਾ ਦਿਓ, ਕੋਈ ਵੀ ਨਾਲ ਪੈਸਾ ਟਕਾ ਨਹੀਂ ਰੱਖਣਾ, ਕੋਈ ਵੀ ਮਾਇਆ ਨਹੀਂ ਰੱਖਣੀ। ਦੇਖੋ ਉਦਣ ਦੇਖੋ ਮਹਾਰਾਜ ਨੇ ਤਿਆਗ ਕਰਤਾ, ਸਾਰਾ ਕੁਝ ਤਿਆਗਤਾ। ਤੇ ਜੇ ਮਾਤਾ ਗੁਜਰ ਕੌਰ ਜੀ ਨੇ ਦੇਖੋ ਖੁਰਜੀਆਂ ਰੱਖੀ, ਇੱਕ ਖੁਰਜੀ ਰੱਖੀ ਮੋਹਰਾਂ ਦੀ, ਦੇਖੋ ਲਗਾ ਕੇ ਕਿਸੇ ਵਿੱਚ ਰੱਖ ਲਈ ਕਿ ਰਸਤੇ ਵਿੱਚ ਲੋੜ ਪੈਣੀ ਹੈ, ਬੱਚੇ ਨਾਲ ਹਨ, ਮਾਤਾਵਾਂ ਨੂੰ ਬੱਚਿਆਂ ਦਾ ਬਹੁਤ ਹੁੰਦਾ ਮੋਹ, ਪੋਤਰੇ ਸੀ ਛੋਟੇ ਛੋਟੇ ਨਾਲ, ਕਿ ਪੋਤਰਿਆਂ ਨੂੰ ਕਿਤੇ ਭੁੱਖ ਲੱਗੇਗੀ, ਔਖਾ ਪੈਂਡਾ ਹੈ, ਕਿਤੇ ਭੋਜਨ ਦੀ ਲੋੜ ਲੱਗੇਗੀ, ਮਾਇਆ ਦੇ ਕੇ ਭੋਜਨ ਲੈ ਲਾਂਗੇ। ਇਹ ਮਨ ਦੇ ਵਿੱਚ ਖਿਆਲ ਆਇਆ ਤੇ ਉਹ ਮਾਇਆ ਨੇ ਮਹਾਰਾਜ ਦੇ ਬਚਨ ਨੂੰ ਦੇਖੋ, ਬਚਨ ਕੀਤਾ ਸੀ ਸਤਿਗੁਰਾਂ ਨੇ, ਕਹਿੰਦੇ ਜਿਹੜਾ ਵੀ ਮਾਇਆ ਰੱਖੇਗਾ ਦੁੱਖ ਪੈਦਾ ਕਰੇਗੀ ਰਸਤੇ 'ਚ, ਇਸ ਕਰਕੇ ਭਾਈ ਸਾਰੀ ਮਾਇਆ ਜਾਂ ਧਰਤੀ 'ਚ ਦੱਬ ਦੋ ਤੇ ਜਾਂ ਸਤਲੁਜ 'ਚ ਦਰਿਆ ਵਿੱਚ ਸੁਟਾ ਦਿਓ, ਕੋਈ ਵੀ ਨਾਲ ਨਾ ਚੁੱਕੇ, ਅਸੀਂ ਪਹਿਲੋਂ ਹਦਾਇਤ ਕਰਤੀ ਹੈ। ਤੇ ਮਾਤਾ ਜੀ ਨੇ ਚੁੱਕੀ ਤੇ ਦੁੱਖ ਪੈਦਾ ਹੋਇਆ, ਲਾਲਚ ਪੈਦਾ ਹੋਇਆ। ਦੇਖੋ ਛੋਟੇ ਸਾਹਿਬਜ਼ਾਦਿਆਂ ਨੂੰ ਛੋਟਿਆਂ ਛੋਟਿਆਂ ਨੂੰ ਸ਼ਹੀਦ ਕਰਾਤਾ, ਜਾ ਕੇ ਸ਼ਿਕਾਇਤ ਕਰਤੀ, ਨਮਕ ਹਰਾਮ ਹੋ ਗਿਆ ਬ੍ਰਾਹਮਣ। ਤੇ ਸਾਧ ਸੰਗਤ ਜੀ ਇੱਥੇ ਮਹਾਰਾਜ ਜੀ ਕਹਿੰਦੇ ਚਰਨਾਂ ਦੀ ਦਾਸੀ ਹੈ, ਗੁਰਮੁਖਾਂ ਦੇ, ਭਗਤਾਂ ਦੇ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿੰਦੀ ਹੈ। ਕਹੋ ਨਾਨਕ ਸਾਧ ਤੇ ਭਾਗੀ ਹੋਏ ਚੇਰੀ ਚਰਨ ਗਹੀ, ਕਹਿੰਦੇ ਉਹਨਾਂ ਦੇ ਚਰਨਾਂ ਦੀ ਚੇਲੀ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਸਾਨੂੰ ਮਹਾਰਾਜ ਜੀ ਜਿੱਥੇ ਸੁਚੇਤ ਕਰਦੇ ਹਨ, ਕਹਿੰਦੇ ਭਾਈ ਪਹਿਲੇ ਸ਼ਬਦ ਵਿੱਚ ਮਹਾਰਾਜ ਨੇ ਦੱਸਿਆ ਕਿ ਸਦਾ ਹੀ ਨਾਮ ਨੂੰ ਧਿਆਉਂਦੇ ਰਹੀਏ, ਦਿਨ ਰਾਤ ਹੀ ਉਹਨੂੰ ਮਾਲਕ ਨੂੰ ਚੇਤੇ ਰੱਖੀਏ, ਢਿੱਲ ਨਾ ਕਰੀਏ। ਦਿਨ ਰਾਤੀ ਰਾਧੋ ਪਿਆਰੇ ਨਿਮਖ ਨਾ ਕੀਜੇ ਢੀਲਾ।
ਕਹਿੰਦੇ ਇੱਕ ਨਿਮਖ ਵੀ, ਇੱਕ ਪਲ ਜਿੰਨਾ ਵੀ ਕਹਿੰਦੇ ਢਿੱਲ ਨਾ ਵਰਤੀਏ, ਸਦਾ ਹੀ ਚੇਤੇ ਰੱਖੀਏ। ਇਹ ਦੂਜੇ ਸ਼ਬਦ ਵਿੱਚ ਮਾਇਆ ਮਮਤਾ ਬਾਰੇ ਦਰਸਾਤਾ। ਕਹਿੰਦੇ ਤਿੰਨ ਭਵਨ ਇਹਦੇ ਮਹਾਰਾਜ ਜੀ ਕਹਿੰਦੇ ਪ੍ਰਭਾਵ ਵਿੱਚ ਫਸੇ ਹੋਏ ਹਨ, ਦੇਵਤਿਆਂ ਤੱਕ ਇਹਦਾ ਪ੍ਰਭਾਵ ਹੈ। ਕਹਿੰਦੇ ਮਨੁੱਖਤਾ ਤੇ ਤਾਂ ਹੈ ਹੀ ਹੈ, ਆਪਾਂ ਸਾਰੇ ਮਾਇਆ ਤੋਂ ਬਿਨਾਂ ਰਹਿ ਨਹੀਂ ਸਕਦੇ, ਮਮਤਾ ਦੇ ਵਿੱਚ ਜਕੜੇ ਹੋਏ ਹਾਂ। ਸੰਸਾਰੀ ਜੀਵਾਂ ਨਾਲ ਸਾਡਾ ਮੋਹ ਹੈ, ਪਿਆਰ ਹੈ, ਹਰ ਪਦਾਰਥ ਨਾਲ ਅਸੀਂ ਪਿਆਰ ਕਰਦੇ ਹਾਂ, ਮੋਹ ਕਰਦੇ ਹਾਂ, ਇਹੀ ਮਾਇਆ ਮਮਤਾ ਹੈ। ਤੇ ਮਹਾਰਾਜ ਜੀ ਇਸ ਪ੍ਰਭਾਵ ਤੋਂ ਸਾਨੂੰ ਇੱਕ ਢੰਗ ਦੱਸਦੇ ਹਨ, ਭਾਈ ਇਸ ਤੋਂ ਬਚਣਾ ਹੈ। ਨਾਮ ਦੀਆਂ ਬਰਕਤਾਂ ਨਾਲ, ਸੱਚੇ ਗੁਰੂ ਦੇ ਸੰਗ ਨਾਲ, ਸੰਗਤ ਦੇ ਨਾਲ, ਇਸ ਦੇ ਨਾਮ ਦੇ ਪ੍ਰਭਾਵ ਦੇ ਨਾਲ ਹੀ ਇਹਦੇ ਪ੍ਰਭਾਵ ਤੋਂ ਬਚ ਸਕਦੇ ਹਾਂ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।